ਤੁਸੀਂ ਵੀ ਇਸ ਆਇਲ ਦੇ ਨਾਲ ਆਪਣੀ ਸਕਿਨ ਨੂੰ ਟਾਈਟ ਕਰ ਸਕਦੇ ਹੋ। ਲੂਜ ਹੋ ਗਈ ਸਕਿਨ, ਸਕਿਨ ਤੇ ਝੁਰੜੀਆਂ ਨੇ, ਕਿਸ ਤਰੀਕੇ ਨਾਲ ਤੁਸੀਂ ਇਹਨੂੰ ਇਸਤੇਮਾਲ ਕਰਨਾ ਤਾਂ ਜੋ ਤੁਹਾਡੀ ਜਿਹੜੀ ਲੂਜ ਸਕਿਨ ਹੈ ਉਹ ਟਾਈਟ ਹੋ ਜਾਵੇ। ਅਗਰ ਤੁਹਾਡੀ ਸਕਿਨ ਜਿਹੜੀ ਹੈ ਨੀਚੇ ਨੂੰ ਢਲਕ ਰਹੀ ਹੈ, ਉਹ ਕਿੱਦਾਂ ਟਾਈਟ ਹੋਵੇ, ਹੈ ਨਾ? ਤੁਹਾਡੇ ਜੇ ਡਾਰਕ ਸਰਕਲ ਦੀ ਪ੍ਰੋਬਲਮ ਹੈ, ਉਹ ਕਿੱਦਾਂ ਠੀਕ ਹੋਵੇ। ਅਗਰ ਤੁਹਾਡੇ ਸਕਿਨ ਤੇ ਚਮਕ ਨਹੀਂ ਹੈਗੀ, ਉਹ ਕਿੱਦਾਂ ਠੀਕ ਹੋਵੇ। ਤੇ ਇਸ ਆਇਲ ਦੇ ਵਿੱਚ ਹੋਰ ਆਪਾਂ ਕੀ ਮਿਕਸ ਕਰਨਾ ਜਿਹਦੇ ਨਾਲ ਆਪਣੀ ਸਕਿਨ ਬਿਲਕੁਲ ਬ੍ਰਾਈਟ ਤੇ ਇੱਕਦਮ ਟਾਈਟ ਹੋ ਜਾਵੇ। ਉਸ ਤੋਂ ਪਹਿਲਾਂ ਚੈਨਲ ਤੇ ਜਿਹੜੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਨਾ, ਕਿਉਂਕਿ ਫਿਊਚਰ ਵਿੱਚ ਜਿਹੜੀ ਵੀ ਵੀਡੀਓ ਆਵੇਗੀ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਔਰ ਸੋਹਣਾ ਜਿਹਾ ਕਮੈਂਟ ਲਿਖਣਾ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਮੇਰੀ ਵੀਡੀਓ ਨੂੰ, ਕਮੈਂਟ ਜ਼ਰੂਰ ਲਿਖਣਾ ਤਾਂ ਜੋ ਮੈਨੂੰ ਪਤਾ ਚੱਲੇ ਕਿੱਥੇ ਕਿੱਥੇ ਮੇਰੀ ਵੀਡੀਓ ਜਾ ਰਹੀ ਹੈ ਔਰ ਕਿੱਥੇ ਕਿੱਥੇ ਵੀਡੀਓ ਨੂੰ ਪਸੰਦ ਕਰ ਰਹੇ ਨੇ ਮੇਰੇ ਫਰੈਂਡਸ। ਔਰ ਵੀਡੀਓ ਲਾਈਕ ਕਰ ਦਿਓ ਫਟਾਫਟ, ਪਹਿਲਾਂ ਲਾਈਕ ਕਰ ਦਿਓ। ਮੇਰਾ ਨਾਮ ਬਿੰਦੂ ਹੈ, ਮੈਂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ। ਤੁਹਾਡੇ ਨਾਲ ਇੱਥੇ ਸੋਹਣੇ ਸੋਹਣੇ ਬਿਊਟੀ ਟਿਪਸ ਜਿਹੜੇ ਨੇ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ। ਜਿਨ੍ਹਾਂ ਦੀ ਉਮਰ 50 ਸਾਲ ਦੀ ਹੋ ਗਈ, ਉਹ ਚਾਹੁੰਦੇ ਨੇ ਅਸੀਂ ਦੁਬਾਰਾ ਤੋਂ 30 ਸਾਲ ਦੇ ਨਜ਼ਰ ਆਈਏ, ਤੇ ਇਸ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ। ਤੁਹਾਡੀ ਸਕਿਨ ਜਿਹੜੀ ਹੈ ਇੱਕਦਮ ਜਵਾਨ ਤੇ ਇੱਕਦਮ ਗੋਰੀ ਚਿੱਟੀ ਹੋ ਜਾਵੇਗੀ। ਕਿਸੇ ਵੀ ਏਜ ਦੇ ਲੋਕ ਨੇ, ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਹੈ, ਸਾਰੀ ਹੀ ਠੀਕ ਹੋਵੇਗੀ। ਹੋਵੇਗੀ ਕਿਸ ਤਰੀਕੇ ਨਾਲ, ਉਹ ਮੈਂ ਤੁਹਾਡੇ ਨਾਲ ਕਰਦੀ ਹਾਂ ਸ਼ੇਅਰ। ਉਸ ਲਈ ਪਹਿਲਾਂ ਤੁਸੀਂ ਕੀ ਲੈਣਾ ਹੈ? ਨਾਰੀਅਲ ਦਾ ਤੇਲ, ਇਹ ਹੈਗੇ ਬਦਾਮ ਰੋਗਨ, ਠੀਕ ਹੈ, ਬਦਾਮ ਰੋਗਨ ਔਰ ਨਾਰੀਅਲ ਦਾ ਤੇਲ। ਦੂਸਰਾ ਇਹਦੇ ਵਿੱਚ ਕੀ ਪਾਣਾ ਹੈ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਤੁਸੀਂ ਲੈਣਾ ਹੈ ਗੁਲਾਬ ਜਲ, ਠੀਕ ਹੈ, ਰੋਜ਼ ਵਾਟਰ, ਠੀਕ ਹੈ। ਤਿੰਨ ਚੀਜ਼ਾਂ ਹੋ ਗਈਆਂ। ਔਰ ਚਲੋ ਜੀ, ਤੁਹਾਨੂੰ ਬਣਾਉਣਾ ਦੱਸਦੀ ਹਾਂ। ਇਹਦੇ ਵਿੱਚ ਹੋਰ ਵੀ ਆਪਾਂ ਇੱਕ ਚੀਜ਼ ਪੈਣੀ ਹੈ ਜਿਹੜੀ ਆਪਣੀ ਸਕਿਨ ਨੂੰ ਟਾਈਟ ਕਰੇਗੀ, ਤੇ ਕਿਸ ਤਰੀਕੇ ਨਾਲ ਆਪਾਂ ਕਰਨਾ ਇਸਤੇਮਾਲ ਤਾਂ ਜੋ ਸਾਡੀ ਸਕਿਨ ਜਿਹੜੀ ਇੱਕਦਮ ਨਿਖਰ ਜਾਵੇ, ਠੀਕ ਹੈ। ਪਹਿਲਾਂ ਤੇ ਆਪਾਂ ਇਹਦੇ ਵਿੱਚ ਪਾ ਲੈਣਾ ਹੈ, ਜਿੰਨਾ ਕੁ ਤੁਸੀਂ ਬਣਾਉਣਾ ਹੈ ਉਨਾ ਕੁ ਤੁਸੀਂ ਬਣਾ ਕੇ ਰੱਖ ਸਕਦੇ ਹੋ। ਸੀਰਮ ਹੈ ਇਹ, ਸੀਰਮ ਜਿਹੜਾ ਤੁਸੀਂ ਹਫਤੇ ਦਾ ਵੀ ਬਣਾ ਕੇ ਰੱਖ ਸਕਦੇ ਹੋ, ਮਹੀਨੇ ਦਾ ਵੀ ਬਣਾ ਕੇ ਰੱਖ ਸਕਦੇ ਹੋ, 15 ਦਿਨਾਂ ਦਾ ਵੀ ਬਣਾ ਕੇ ਰੱਖ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈਗੀ, ਠੀਕ ਹੈ। ਇੱਥੇ ਆਪਾਂ ਅੱਧਾ ਕੁ ਚਮਚਾ ਪਾ ਲਿਆ ਇੱਥੇ ਬਦਾਮ ਰੋਗਨ, ਠੀਕ ਹੈ, ਬਦਾਮ ਰੋਗਨ ਪਾ ਲਿਆ ਹੈ। ਔਰ ਇਹ 5-6 ਦਿਨ ਦਾ ਸੀਰਮ ਬਣ ਕੇ ਮੇਰਾ ਰੈਡੀ ਹੋ ਜਾਣਾ ਹੈ। ਤੇ ਫਿਰ ਆਪਾਂ ਇਹਦੇ ਵਿੱਚ ਪਾ ਲੈਣਾ ਹੈ ਅੱਧਾ ਹੀ ਚਮਚਾ ਕੋਕੋਨਟ ਆਇਲ, ਠੀਕ ਹੈ ਜੀ। ਆਪਾਂ ਪਾ ਲਿਆ ਇੱਥੇ ਕੋਕੋਨਟ ਆਇਲ। ਦੋਨਾਂ ਚੀਜ਼ਾਂ ਨੂੰ ਬਰਾਬਰ ਮਾਤਰਾ ਵਿੱਚ ਲੈ ਲਿਆ ਹੈ ਤੇ ਥੋੜਾ ਜਿਹਾ ਆਪਾਂ ਪਾ ਲੈਣਾ, ਇਹ ਮੇਰੇ 4-5 ਦਿਨ ਇਹਦੇ ਨਾਲ ਹੀ ਨਿਕਲ ਜਾਣੇ ਨੇ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਲੈਣਾ ਹੈ ਗੁਲਾਬ ਜਲ, ਠੀਕ ਹੈ ਜੀ, ਰੋਜ਼ ਵਾਟਰ, ਯਾਨੀ ਕਿ ਅੱਧਾ ਪੌਣਾ ਚਮਚਾ ਆਪਾਂ ਇਹਦੇ ਵਿੱਚ ਪਾ ਲਿਆ ਰੋਜ਼ ਵਾਟਰ, ਯਾਨੀ ਕਿ ਇੱਕ ਚਮਚਾ ਹੀ ਮੈਂ ਪਾ ਲਿਆ ਇਹਦੇ ਵਿੱਚ ਰੋਜ਼ ਵਾਟਰ ਦਾ, ਠੀਕ ਹੈ। ਬਦਾਮ ਰੋਗਨ ਹੋ ਗਿਆ, ਨਾਰੀਅਲ ਦਾ ਤੇਲ ਹੋ ਗਿਆ, ਥੋੜਾ ਜਿਹਾ ਰੋਜ਼ ਵਾਟਰ ਹੋ ਗਿਆ। ਔਰ ਮੇਨ ਚੀਜ਼ ਜਿਹੜੀ ਆਪਣੀ ਸਕਿਨ ਨੂੰ ਟਾਈਟ ਕਰੇਗੀ, ਉਹ ਕੀ ਹੈਗੀ ਹੈ? ਇੱਕ ਚੁਟਕੀ ਪੀਸੀ ਹੋਈ ਫਿਟਕੜੀ। ਫਿਟਕੜੀ ਜਿਹੜੀ ਹੈ ਇਹ ਸਾਡੀ ਸਕਿਨ ਨੂੰ ਟਾਈਟ ਕਰਦੀ ਹੈ, ਸਾਡੀ ਸਕਿਨ ਦੇ ਰਿੰਕਲ ਖਤਮ ਕਰਦੀ ਵਿੱਚ ਬਹੁਤ ਕਾਰਗਰ ਹੁੰਦੀ ਹੈ। ਅਗਰ ਤੁਸੀਂ ਨਹਾਉਣ ਟਾਈਮ ਫਿਟਕੜੀ ਨੂੰ ਪਾਣੀ ਵਿੱਚ ਮਿਕਸ ਕਰਕੇ ਆਪਣੇ ਉਹ ਪਾਣੀ ਨਾਲ ਨਹਾਉਂਦੇ ਹੋ ਤੇ ਤੁਹਾਡੇ ਜਿਹੜੀ ਪਸੀਨੇ ਦੀ ਬਦਬੂ ਆਉਂਦੀ ਸਰੀਰ ਵਿੱਚ, ਉਹ ਵੀ ਖਤਮ ਹੋ ਜਾਵੇਗੀ। ਅਗਰ ਤੁਹਾਡੇ ਕਿਸੇ ਵੀ ਸਰੀਰ ਦਾ ਪਾਰਟ ਤੁਹਾਨੂੰ ਲੱਗ ਰਿਹਾ ਹੈ ਵੀ ਸਾਡੇ ਲੂਜ ਹੋ ਰਿਹਾ, ਉਹ ਟਾਈਟ ਹੋਣਾ ਸ਼ੁਰੂ ਹੋ ਜਾਏਗਾ। ਅਗਰ ਇਹ ਚੀਜ਼ਾਂ ਦਾ ਮਾਸ ਲਟਕ ਰਿਹਾ ਤੇ ਪਾਣੀ ਨਾਲ ਨਹਾਉਣਾ ਸ਼ੁਰੂ ਕਰ ਦਿਓ ਫਿਟਕੜੀ ਵਾਲੇ ਨਾਲ, ਤੁਹਾਡੀ ਸਕਿਨ ਫਿਰ ਦੁਬਾਰਾ ਤੋਂ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ। ਔਰ ਤੁਸੀਂ ਦੇਖਿਓ ਤੁਹਾਡੀ ਸਕਿਨ ਇੱਕ ਅਜੀਬ ਤਰੀਕੇ ਦਾ, ਮਤਲਬ ਕਿ ਤੁਹਾਡੇ ਸਰੀਰ ਵਿੱਚ ਇੱਕ ਬੋਡੀ ਵਿੱਚ ਐਕਟੀਵਿਟੀ ਹੋਵੇਗੀ ਜਦੋਂ ਤੁਸੀਂ ਇਸ ਤਰੀਕੇ ਨਾਲ ਫਿਟਕੜੀ ਵਾਲੇ ਪਾਣੀ ਨਾਲ ਨਹਾਉਣ ਲੱਗ ਗਏ, ਠੀਕ ਹੈ।
ਤੇ ਆਹ ਦੇਖੋ, ਫਿਟਕੜੀ ਮਿਕਸ ਕਰ ਲਈ ਤਿੰਨ ਚੀਜ਼ਾਂ ਦੇ ਵਿੱਚ, ਇਹਦਾ ਬਣ ਕੇ ਸੀਰਮ, ਇਸ ਤਰੀਕੇ ਨਾਲ ਸੀਰਮ ਬਣ ਕੇ ਹੋ ਜਾਣਾ ਰੈਡੀ। ਇਸ ਸੀਰਮ ਨੂੰ ਕਿਸੇ ਵੀ ਡੱਬੀ ਦੇ ਵਿੱਚ ਪਾ ਕੇ ਤੁਸੀਂ ਸਟੋਰ ਕਰ ਲੈਣਾ ਹੈ। ਰਾਤ ਨੂੰ ਤੁਸੀਂ ਸੌਣ ਲੱਗੇ ਫੇਸ ਬਿਲਕੁਲ ਤੁਹਾਡਾ ਵਾਸ਼ ਹੋਣਾ ਚਾਹੀਦਾ। ਪਹਿਲਾਂ ਤੁਸੀਂ ਬਿਲਕੁਲ ਧੋਣਾ ਹੈ ਫੇਸ ਨੂੰ ਚੰਗੇ ਜੇ ਕਿਸੇ ਵੀ, ਜਿਹੜਾ ਵੀ ਤੁਸੀਂ ਕੋਈ ਚੀਜ਼ ਵਰਤਦੇ ਹੋ, ਜਾਂ ਤੁਸੀਂ ਹੋਮਮੇਡ ਫੇਸ ਵਾਸ਼ ਵਰਤਦੇ ਹੋ, ਜਾਂ ਤੁਸੀਂ ਹੋਮਮੇਡ ਮਤਲਬ ਕਿ ਕੋਈ ਵੀ ਚੀਜ਼ ਵਰਤਦੇ ਹੋ, ਜਾਂ ਤੁਸੀਂ ਕੋਈ ਵੀ ਸਾਬਣ ਕੁਝ ਵੀ ਵਰਤਦੇ ਹੋ, ਉਹਦੇ ਨਾਲ ਪਹਿਲਾਂ ਆਪਣੇ ਫੇਸ ਨੂੰ ਤੁਸੀਂ ਵਾਸ਼ ਕਰ ਲੈਣਾ। ਸੌਣ ਤੋਂ ਪਹਿਲਾਂ 10 ਮਿੰਟ ਸਿਰਫ ਲਾਣੇ ਨੇ ਤੁਸੀਂ ਇਸ ਆਪਣੇ ਫੇਸ ਨੂੰ। 10 ਮਿੰਟ ਇਸ ਤਰੀਕੇ ਨਾਲ ਲਗਾ ਕੇ ਚੰਗੀ ਤਰ੍ਹਾਂ ਤੁਸੀਂ ਕਰਨੀ ਹੈਗੀ ਏ ਮਸਾਜ ਚਿਹਰੇ ਦੀ। ਆ ਦੇਖੋ, ਇਸ ਤਰੀਕੇ ਨਾਲ ਕਰਨੀ ਹੈ ਸੀਰਮ ਦੀ ਮਸਾਜ। ਤੇ ਇਹ ਜਿਹੜੀ ਫਿਟਕੜੀ ਜਦੋਂ ਤੁਹਾਡੇ ਅੰਦਰ ਤੱਕ ਸਮਾ ਜਾਣੀ, ਬਿਲਕੁਲ ਥੋੜੀ ਪਾਣੀ, ਇੱਕ ਚੁਟਕੀ ਫਿਟਕੜੀ ਮੈਂ ਨਾ ਭੁੰਨ ਕੇ ਤਵੇ ਤੇ ਉਹਨੂੰ ਪੀਸ ਕੇ ਉਹਦਾ ਪਾਊਡਰ ਬਣਾਇਆ ਹੋਇਆ ਹੈ। ਤੇ ਇਸ ਤਰੀਕੇ ਨਾਲ ਪਾਊਡਰ ਜਿਹੜਾ ਬਣਾ ਕੇ ਆਪਾਂ ਰੱਖਿਆ ਹੋਇਆ ਸਟੋਰ ਕਰਕੇ। ਫਿਰ ਤੁਸੀਂ ਲਗਾ ਕੇ ਪਹਿਲਾਂ ਤਾਂ ਚੰਗੀ ਤਰ੍ਹਾਂ ਆਪਣੀ ਮਸਾਜ ਕਰਨੀ ਹੈ, ਪੂਰੀ ਤਰ੍ਹਾਂ ਆਪਣੀ ਸਕਿਨ ਦੇ ਅੰਦਰ ਤੱਕ ਇਹ ਵਾਲਾ ਸੀਰਮ ਜਿਹੜਾ, ਇਹ ਵਾਲੇ ਆਇਲ ਜਿਹੜੇ ਨੇ ਚਲੇ ਜਾਣ। ਇਹਨਾਂ ਆਇਲ ਦਾ ਕੀ ਫਾਇਦਾ ਹੈ? ਜਿਹੜੀ ਆਪਣੀ ਜਦੋਂ ਆਪਾਂ 30 ਪਲੱਸ ਹੋ ਜਾਂਦੇ ਹਾਂ, ਜਦੋਂ 30 ਸਾਲ ਦੀ ਉਮਰ ਤੋਂ ਬਾਅਦ ਆਪਣੀ ਸਕਿਨ ਜਿਹੜੀ ਹੈ ਨਾ, ਉਹ ਰੁੱਖੀ ਸੁੱਖੀ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਜਿਹੜਾ ਨੈਚੁਰਲ ਆਇਲ ਹੁੰਦਾ ਉਹ ਖਤਮ ਹੋਣਾ ਸ਼ੁਰੂ ਹੋ ਜਾਂਦਾ। ਕਈ ਵਾਰ ਮੇਰੀਆਂ ਭੈਣਾਂ ਨੇ ਗਲਤੀਆਂ ਕੀਤੀਆਂ ਹੁੰਦੀਆਂ ਨੇ, ਬਹੁਤ ਸਾਰੇ ਫੇਸ਼ੀਅਲ ਕੀਤੇ ਹੁੰਦੇ ਨੇ, ਬਹੁਤ ਸਾਰੇ ਬਿਨਾਂ ਹੀ ਵਜ੍ਹਾ ਤੋਂ ਫੇਸ ਪੈਕ ਲਗਾਏ ਹੁੰਦੇ ਨੇ, ਕਿਉਂਕਿ ਹਰ ਫੇਸ ਪੈਕ ਹਰ ਸਕਿਨ ਦੇ ਅਕੋਰਡਿੰਗ ਹੁੰਦਾ ਹੈ। ਤੇ ਕਈ ਵਾਰ ਗਲਤ ਫੇਸ ਪੈਕ ਲਗਾ ਕੇ ਉਹ ਜਿਹੜਾ ਆਇਲ ਹੁੰਦਾ ਨਾ ਨੈਚੁਰਲ, ਉਹ ਖਤਮ ਹੋ ਗਿਆ ਹੁੰਦਾ ਇਹਨਾਂ ਦੇ ਮਤਲਬ ਕਿ ਚਮੜੀ ਦੇ ਵਿੱਚੋਂ। ਤੇ ਜਦੋਂ ਉਹ ਆਇਲ ਖਤਮ ਹੋ ਜਾਂਦਾ ਤੇ ਸਾਡੀ ਸਕਿਨ ਜਿਹੜੀ ਹੈ ਨਾ ਲੂਜ ਹੋਣੀ ਸ਼ੁਰੂ ਹੋ ਜਾਂਦੀ, ਸਕਿਨ ਤੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਕਿਨ ਤੇ ਚਮਕ ਨਹੀਂ ਹੁੰਦੀ। ਇਸ ਕਰਕੇ ਇਹ ਵਾਲੇ ਆਇਲ ਜਿਹੜੇ ਹੁੰਦੇ ਨੇ ਉਹ ਸਾਡੀ ਸਕਿਨ ਦੇ ਅੰਦਰ ਜਾਣਗੇ, ਸਾਡੀ ਸਕਿਨ ਨੂੰ ਰਿਪੇਅਰ ਕਰਨਗੇ, ਜਿਹੜੇ ਡੈਡ ਸੈਲਸ ਹੁੰਦੇ ਨੇ ਨਾ ਉਹਨਾਂ ਨੂੰ ਦੁਬਾਰਾ ਤੋਂ ਜਿੰਦਾ ਕਰਨਗੇ, ਜਿਹੜੇ ਡੈਡ ਹੋ ਗਏ ਹੁੰਦੇ ਨੇ ਸੈਲਸ, ਫਿਰ ਦੁਬਾਰਾ ਤੋਂ ਜਾਨ ਆਵੇਗੀ ਔਰ ਦੁਬਾਰਾ ਤੋਂ ਸਾਡੇ ਚਿਹਰੇ ਤੇ ਚਮਕ ਆ ਜਾਵੇਗੀ। ਤੇ ਆ ਦੇਖੋ, ਇਸ ਤਰੀਕੇ ਨਾਲ ਤੁਸੀਂ ਫੇਸ ਤੇ ਲਗਾ ਕੇ ਫਿਰ ਤੁਸੀਂ ਇਸ ਤਰੀਕੇ ਨਾਲ ਕਰਨੀ ਹੈ ਮਸਾਜ। ਮਸਾਜ ਇਸ ਤਰੀਕੇ ਨਾਲ ਉੱਪਰਲੀ ਡਾਇਰੈਕਸ਼ਨ ਵਿੱਚ ਕਰਨੀ ਹੈ, ਠੀਕ ਹੈ। ਇਸ ਤਰੀਕੇ ਨਾਲ ਜਦੋਂ ਤੁਸੀਂ ਮਸਾਜ ਕਰੋਗੇ, ਤੁਹਾਡੀ ਸਕਿਨ ਜਿਹੜੀ ਹੈ ਦਿਨ ਬ ਦਿਨ ਜਿਉਂ-ਜਿਉਂ ਤੁਸੀਂ ਕਰੋਗੇ, 7 ਦਿਨਾਂ ਦੇ ਵਿੱਚ ਵਿੱਚ ਦੇਖਿਓ ਤੁਹਾਡੀ ਸਕਿਨ ਦੇ ਅੰਦਰ ਇੱਕ ਫਰਕ ਆਉਣਾ ਸ਼ੁਰੂ ਹੋ ਜਾਣਾ ਹੈ। ਤੁਹਾਡੀ ਸਕਿਨ ਇੱਕਦਮ ਜਿਹੜੀ ਟਾਈਟ ਹੋਣੀ ਸ਼ੁਰੂ ਹੋ ਜਾਣੀ ਹੈ। ਸਕਿਨ ਜਿਹੜੀ ਤਾਂ ਆਪਣੇ ਆਪ ਹੀ ਤੁਹਾਡੇ ਮਤਲਬ ਕਿ ਉਹ ਹੋਣਾ ਸ਼ੁਰੂ ਹੋ ਜਾਣਾ ਕਿ ਵਾਕਿਆ ਹੀ ਸਾਡੀ ਸਕਿਨ ਟਾਈਟ ਹੋ ਰਹੀ ਹੈ, ਠੀਕ ਹੈ। ਆ ਦੇਖੋ, ਜਿਨ੍ਹਾਂ ਦੀ ਸਕਿਨ ਓਇਲੀ ਹੈ ਉਹ ਇਹ ਨਾ ਸੋਚਣ ਕਿ ਸਾਡੀ ਸਕਿਨ ਓਇਲੀ ਹੈ ਤੇ ਇਸ ਆਇਲ ਨਾਲ ਕੋਈ ਉਹ ਹੋਵੇਗਾ। ਤੁਸੀਂ ਕੀ ਕਰਨਾ, ਮਸਾਜ ਕਰ ਲੈਣੀ ਕਰਨੀ ਹੈ। ਤੇ ਦਿਨੇ ਤੁਸੀਂ ਕੀ ਕਰਨਾ ਹੈ, ਮੁਲਤਾਨੀ ਮਿੱਟੀ ਜਿਹੜੀ ਹੁੰਦੀ ਗੁਲਾਬ ਜਲ ਦੇ ਵਿੱਚ ਮਿਕਸ ਕਰਕੇ ਉਹਦਾ ਫੇਸ ਪੈਕ ਬਣਾ ਕੇ ਲਗਾ ਲੈਣਾ ਹੈ, ਤਾਂ ਜੋ ਤੁਹਾਡੀ ਸਕਿਨ ਜਿਹੜੀ ਇੱਕਦਮ ਟਾਈਟ ਹੋਣੀ ਸ਼ੁਰੂ ਹੋ ਜਾਵੇ। ਮੁਲਤਾਨੀ ਮਿੱਟੀ ਜਿਹੜੀ ਹੁੰਦੀ ਹੈ ਉਹ ਵੀ ਤੁਹਾਡੀ ਸਕਿਨ ਨੂੰ ਇੱਕਦਮ ਟਾਈਟ ਕਰਨ ਵਿੱਚ ਬਹੁਤ ਕਾਰਗਰ ਹੁੰਦੀ। ਜਦੋਂ ਤੁਸੀਂ ਲਗਾਉਂਦੇ ਹੋ ਨਾ ਫੇਸ ਪੈਕ, ਸਿਰਫ ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਬੋਲਣਾ ਨਹੀਂ ਹੈਗਾ, ਲਗਾ ਕੇ ਆਰਾਮ ਨਾਲ ਸੋ ਜਾਣਾ। ਫਿਰ ਤੁਹਾਡੀ ਸਕਿਨ ਦੇ ਅੰਦਰ ਇੱਕ ਕਸਾਊਪਨ ਆਉਣਾ ਸ਼ੁਰੂ ਹੋ ਜਾਣਾ, ਤੁਹਾਨੂੰ ਆਪਣੇ ਆਪ ਮਹਿਸੂਸ ਹੋਣਾ ਹੈ ਕਿ ਸਾਡੀ ਜਿਹੜੀ ਸਕਿਨ ਹੈ ਖਿੱਚੀ ਖਿੱਚੀ ਮਹਿਸੂਸ ਹੋ ਰਹੀ ਹੈ, ਤੇ ਉਹ ਸਾਡੀ ਸਕਿਨ ਨੂੰ ਖਿੱਚ ਪੈਣੀ ਸ਼ੁਰੂ ਹੋਣੀ ਸ਼ੁਰੂ ਹੋ ਜਾਣੀ ਹੈ।
ਤੇ ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਕਰਨੀ ਹੈਗੀ ਹੈ ਮਸਾਜ। ਮਸਾਜ ਜਿਹੜਾ ਅਹਿਮ ਰੋਲ ਹੁੰਦਾ ਹੈ ਸਾਡੀ ਸਕਿਨ ਵਾਸਤੇ, ਮਸਾਜ ਬਹੁਤ ਵਧੀਆ ਹੁੰਦੀ ਹੈ, ਖਾਸ ਕਰਕੇ ਜਦੋਂ 30 ਤੋਂ ਉੱਪਰ ਤੱਕ ਔਰਤਾਂ ਚਲੀ ਜਾਂਦੀਆਂ ਨੇ ਤੇ ਆਪਣੀ ਸਕਿਨ ਦਾ ਇਸ ਤਰੀਕੇ ਨਾਲ ਧਿਆਨ ਰੱਖ ਸਕਦੀਆਂ ਨੇ, ਤਾਂ ਜੋ ਤੁਹਾਡੀ ਸਕਿਨ ਜਿਹੜੀ ਹੈ ਲੰਬੇ ਟਾਈਮ ਤੱਕ ਜਵਾਨ ਰਵੇ, ਲੰਬੇ ਟਾਈਮ ਤੱਕ ਤੁਸੀਂ ਸੋਹਣੇ ਨਜ਼ਰ ਆਓ, ਠੀਕ ਹੈ। ਤੇ ਤੁਹਾਡੇ 70 ਸਾਲ ਦੇ ਵੀ ਹੋ ਜਾਓਗੇ ਤਾਂ ਵੀ ਝੁਰੜੀਆਂ ਨਹੀਂ ਪੈਣ ਲੱਗੀਆਂ, ਠੀਕ ਹੈ। ਤੇ ਅੱਜ ਤੁਸੀਂ ਮੈਨੂੰ ਕਮੈਂਟਾਂ 'ਚ ਦੱਸੋ ਮੇਰੀ ਏਜ ਕਿੰਨੀ ਹੈ। ਜਿਹਨੇ ਸਹੀ ਏਜ ਦੱਸ ਦਿੱਤੀ ਤੇ ਆਪਾਂ ਉਹਨੂੰ ਇਨਾਮ ਦਵਾਂਗੇ, ਠੀਕ ਹੈ। ਆਹ ਦੇਖੋ, ਜਿਹਨੇ ਮੇਰੀ ਸਹੀ ਏਜ ਦੱਸੀ ਅੱਜ ਕਮੈਂਟਾਂ 'ਚ, ਉਹਨੂੰ ਆਪਾਂ ਇਨਾਮ ਦਵਾਂਗੇ। ਲਓ ਜੀ, ਵੈਸੇ ਮੈਂ ਕਈ ਵੀਡੀਓ ਵਿੱਚ ਆਪਣੀ ਏਜ ਦੱਸੀ ਹੋਈ ਹੈ ਤੇ ਅੱਜ ਦੇਖਦੇ ਹਾਂ ਕੌਣ ਸਹੀ ਏਜ ਦੱਸਦਾ ਹੈ ਮੇਰੀ। ਅਗਰ ਜਿਹਨੇ ਏਜ ਦੱਸਤੀ ਮੇਰੀ ਸਹੀ, ਉਹਨੂੰ ਆਪਾਂ ਇਨਾਮ ਦਵਾਂਗੇ। ਹੋ ਸਕਦਾ ਉਹਨਾਂ ਦੇ ਸਕੈਨਰਾਂ ਤੇ ਮੈਂ ਕੁਝ ਇਨਾਮ ਸੈਂਡ ਕਰ ਸਕਾਂ, ਕੁਝ ਮਨੀ ਸੈਂਡ ਕਰ ਸਕਾਂ, ਠੀਕ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ। ਆਪਾਂ ਇਨਾਮ ਰੱਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵਿੱਚ, ਆਪਾਂ ਵੀਡੀਓ ਤੇ ਇਨਾਮ ਰੱਖਿਆ ਕਰਾਂਗੇ। ਜਿਹੜੇ ਮੇਰੇ ਭੈਣ ਭਰਾ ਨੇ ਵੱਧ ਸ਼ੇਅਰ ਕੀਤੀ ਵੀਡੀਓ ਤੇ ਵਧੀਆ ਵਾਚ ਕੀਤੀ, ਤੇ ਆਉਣ ਵਾਲੇ ਸਮੇਂ 'ਚ ਆਪਾਂ ਉਹਨਾਂ ਨੂੰ ਇਨਾਮ ਜ਼ਰੂਰ ਦਵਾ ਕਰਾਂਗੇ। ਮੈਂ ਇਨਕਮ ਕਰਦੀ ਹਾਂ, ਤੁਸੀਂ ਵੀ ਮੇਰੇ ਨਾਲ ਨਾਲ ਮੇਰੇ ਚੈਨਲ ਤੋਂ ਇਨਕਮ ਕਰੋ, ਠੀਕ ਹੈ। ਲਓ ਜੀ, ਇਸ ਤਰੀਕੇ ਨਾਲ ਕਰ ਲਈਏ ਮਸਾਜ। ਇਸ ਤਰੀਕੇ ਨਾਲ 10 ਮਿੰਟ ਤੁਸੀਂ ਲਾਣੇ ਨੇ, ਮਸਾਜ ਕਰਨੀ ਹੈ ਇਸ ਤਰੀਕੇ ਨਾਲ ਉੱਪਰ ਨੂੰ। ਆ ਦੇਖੋ, ਇਸ ਤਰੀਕੇ ਨਾਲ, ਠੀਕ ਹੈ। ਆ ਦੇਖੋ, ਸੀਰਮ ਅੰਦਰ ਹੀ ਸਮਾ ਗਿਆ, ਪਤਾ ਹੀ ਨਹੀਂ ਲੱਗ ਰਿਹਾ ਵੀ ਚਿਹਰੇ ਤੇ ਸੀਰਮ ਲੱਗਾ ਹੋਇਆ ਹੈ। ਆ ਦੇਖੋ, ਬਹੁਤ ਹੀ ਸੌਫਟ ਚਿਹਰਾ ਹੋ ਜਾਂਦਾ ਹੈ ਜਦੋਂ ਤੁਸੀਂ ਸਵੇਰੇ ਉੱਠੋਗੇ ਨਾ, ਰਾਤ ਨੂੰ ਲਗਾ ਕੇ ਸੋ ਜਾਓਗੇ, ਸਵੇਰੇ ਉੱਠ ਕੇ ਜਦੋਂ ਆਪਣੇ ਫੇਸ ਨੂੰ ਵਾਸ਼ ਕਰੋਗੇ ਤੇ ਤੁਸੀਂ ਆਪਣੇ ਫੇਸ ਨੂੰ ਇਦਾਂ ਹੱਥ ਲਾ ਲਾ ਕੇ ਇਦਾਂ ਆਪਣੀ ਸਕਿਨ ਨੂੰ ਕਰੋਗੇ ਕਿ ਵਾਕਿਆ ਹੀ ਜਿਵੇਂ ਗੁਲਾਬ ਦੀਆਂ ਪੱਤੀਆਂ ਹੁੰਦੀਆਂ ਨੇ ਕੋਮਲ ਕੋਮਲ, ਇਸ ਤਰੀਕੇ ਨਾਲ ਤੁਹਾਡੀਆਂ ਗੱਲ੍ਹਾਂ ਕੋਮਲ ਕੋਮਲ ਹੋ ਜਾਣਗੀਆਂ ਔਰ ਸਕਿਨ ਜਿਹੜੀ ਰੁੱਖੀ ਸੁੱਖੀ ਹੈ ਉਹ ਇੱਕਦਮ ਜਾਨਦਾਰ ਹੋ ਜਾਵੇਗੀ, ਇੱਕਦਮ ਸਕਿਨ ਤੇ ਗਲੋ ਆਵੇਗਾ ਔਰ ਤੁਸੀਂ ਵੀ ਇੱਕਦਮ ਖੁਸ਼ੀ-ਖੁਸ਼ੀ ਆਪਣਾ ਚਿਹਰਾ ਜਿਹੜਾ ਸ਼ੀਸ਼ੇ 'ਚ ਦੇਖ ਲਓਗੇ, ਠੀਕ ਹੈ ਜੀ। ਤੇ ਲਓ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। ਇਹ ਸੀਰਮ ਜਿਹੜਾ ਜ਼ਰੂਰ ਅਪਲਾਈ ਕਰਨਾ ਆਪਣੇ ਚਿਹਰੇ ਤੇ ਔਰ ਚਿਹਰੇ ਨੂੰ ਖੂਬਸੂਰਤ ਜ਼ਰੂਰ ਬਣਾਉਣਾ। ਫਿਰ ਮਿਲਦੇ ਹਾਂ ਜੀ, ਬਾਏ ਬਾਏ।